ਅੱਜ ਦੀ ਇਸ ਸੰਵਿਧਾਨ ਬਚਾਓ ਸਭਾ ਦੇ ਵਿੱਚ ਮੰਚ ਤੇ ਉਪਸਥਿਤ ਬਹੁਤ ਹੀ ਸਤਿਕਾਰਯੋਗ, ਮੈਂ ਬਾਈ ਨਾਭਾ ਸਾਹਿਬ ਯਾਰ ਬਹਿ ਜਾਓ, ਫਿਰ ਮੈਂ ਤਾਂ ਬੋਲਿਆ ਨਹੀਂ ਜਾਣਾ ਮੈਂ। वो व्यक्ति, मैं हिंदी च बोलूंगा ਥੋੜਾ ਜਿਹਾ, वो व्यक्ति जो ब्लाक प्रधान हुआ करता था, अभी छह ब्लाक ਦੇ ਪ੍ਰਧਾਨਾਂ ਨੇ ਮੇਰਾ सम्मान किया है। जो ब्लाक प्रधान हुआ करता था, डिस्ट्रिक्ट का प्रधान हुआ करता था, ये दरियां बिछाने से लेकर ये टेंट लगाने तक हर चीज, और ये झंडे, और जिन्होंने मंत्री भी रहे और प्रदेश के मुख्यमंत्री भी, ਜਿਹੜੇ ਮੁੱਖ ਮੰਤਰੀ ਵੀ ਬਣੇ, ਭੂਪੇਸ਼ ਬਘੇਲ ਜੀ, जोरदार ਤਾੜੀਆਂ ਦੇ ਨਾਲ ਸਵਾਗਤ। और मैं मैं मैंने इसलिए आपकी तारीफ की है, मैं सामने तारीफ करना अच्छी बात नहीं होती बघेल साहब, मैंने इसलिए कहा है कि अगर ब्लाक अध्यक्ष मुख्यमंत्री बन सकता है कांग्रेस में, अगर ब्लाक अध्यक्ष इस कांग्रेस का, ऑल इंडिया कांग्रेस का प्रधान खड़गे साहब बन सकता है, तो मेरे ब्लाक के अध्यक्ष भी मुख्यमंत्री बन सकते हैं। और मैं ब्लॉक के प्रधान से चला, आज प्रदेश का अध्यक्ष बन गया। ਇਹ ਕਾਂਗਰਸ ਪਾਰਟੀ ਦੀ ਸੁੰਦਰਤਾ। ਮੈਂ ਜੀ ਆਇਆਂ ਕਹਿਣਾ ਚਾਹਣਾ ਤੇ ਨਾਲ ਮੇਰੇ ਵੱਡੇ ਭਰਾ, ਜਿਨ੍ਹਾਂ ਨੇ ਹਮੇਸ਼ਾ ਬਹੁਤ ਪਿਆਰ ਤੇ ਸਤਿਕਾਰ ਤੇ ਮੋਢੇ ਤੇ ਹੱਥ ਰੱਖਿਆ, ਸੀਡਬਲਯੂਸੀ ਦੇ ਮੈਂਬਰ ਸੁਖਜਿੰਦਰ ਰੰਧਾਵਾ ਸਾਹਿਬ, ਸਾਬਕਾ ਉਪ ਮੁੱਖ ਮੰਤਰੀ, ਬਹੁਤ ਸਤਿਕਾਰਯੋਗ ਰਣਦੀਪ ਨਾਭਾ ਸਾਹਿਬ, ਬਹੁਤ ਸਤਿਕਾਰਯੋਗ ਰਣਦੀਪ ਨਾਭਾ ਜੀ, ਅੱਜ ਦਾ ਸਾਰਾ ਕਾਰਜਕ੍ਰਮ ਥੋੜਾ ਧੰਨਵਾਦ ਕਰਨਾ ਚਾਹਣਾ ਤੁਹਾਡਾ ਤੇ ਮੇਰੇ ਵੱਡੇ ਭਰਾ ਨਾਗਰਾ ਸਾਹਿਬ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਬਹੁਤ ਸਤਿਕਾਰਯੋਗ ਸਾਬਕਾ ਮੰਤਰੀ ਸਾਧੂ ਸਿੰਘ ਜੀ, ਲੜਾਈਆਂ ਲੜ ਕੇ ਜੁਝਾਰੂ ਵਿਅਕਤੀ ਪਹੁੰਚਿਆ ਹੈ। ਬਹੁਤ ਸਤਿਕਾਰਯੋਗ ਬੀਬੀ ਗੁਰਸ਼ਰਨ ਕੌਰ ਰੰਧਾਵਾ, ਪੀਸੀਸੀ ਦੀ ਪ੍ਰਧਾਨ, ਬਹੁਤ ਸਤਿਕਾਰਯੋਗ ਛੋਟਾ ਭਰਾ ਕਾਮਿਲ ਅਮਰ ਸਿੰਘ, ਬਹੁਤ ਸਤਿਕਾਰਯੋਗ ਡਾਕਟਰ ਮਨੋਹਰ ਜੀ, ਬਹੁਤ ਸਤਿਕਾਰਯੋਗ ਰਾਜ ਬਖਸ਼ੀ, ਬਹੁਤ ਸਤਿਕਾਰਯੋਗ ਸਾਡੇ ਸੰਧੂ ਸਾਹਿਬ ਮੇਰੇ ਭਰਾ ਜਨਰਲ ਸੈਕਟਰੀ, ਜ਼ਿਲ੍ਹੇ ਦੇ ਪ੍ਰਧਾਨ ਸਾਡੇ ਭਾਮਰੀ ਜੀ, ਬਿੱਟੂ ਜੀ ਤੇ ਸਾਰੇ ਬਲਾਕ ਦੇ ਪ੍ਰਧਾਨ ਸਾਹਿਬਾਨ ਤੇ ਖਾਸ ਕਰਕੇ ਮੇਰੇ ਸਾਹਮਣੇ ਬੈਠੇ ਇਹਨਾਂ ਜ਼ਿਲ੍ਹਿਆਂ ਦੇ, ਇਤਿਹਾਸਕ ਜ਼ਿਲ੍ਹਿਆਂ ਦੇ ਕਾਂਗਰਸ ਪਾਰਟੀ ਦੇ ਜੁਝਾਰੂ ਆਗੂ, ਮੈਂ ਸਿਰ ਝੁਕਾ ਕੇ ਤੁਹਾਡਾ ਧੰਨਵਾਦ ਕਰਨਾ ਚਾਹਣਾ ਕਿ ਤੁਸੀਂ ਮਗਰਲੇ ਤਿੰਨ ਚਾਰ ਘੰਟਿਆਂ ਤੋਂ ਸਾਨੂੰ ਸੁਣਨ ਵਾਸਤੇ ਬੈਠੇ ਹੋ। ਅੱਜ ਇਹ ਇਹ ਜਿਹੜੀ ਕਿਤਾਬ ਮੇਰੇ ਹੱਥ ਵਿੱਚ ਹੈ, ਇਹ ਦੇਸ਼ ਦਾ ਸੰਵਿਧਾਨ ਹੈ ਜਿਹੜਾ ਰਾਹੁਲ ਗਾਂਧੀ ਦੇ ਹੱਥ ਵਿੱਚ ਫੜਿਆ ਹੈ। ਰਾਹੁਲ ਗਾਂਧੀ ਨੇ ਆਖਿਆ ਕਿ ਇਸ ਸੰਵਿਧਾਨ ਨੂੰ ਲੈ ਕੇ ਪੂਰੇ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਦੇ ਲੋਕਾਂ ਨੇ ਜਾਣਾ ਹੈ ਤੇ ਇਸ ਸੰਵਿਧਾਨ ਦੀ ਰੱਖਿਆ ਕਰਨੀ ਹੈ। ਔਰ ਇਸ ਸੰਵਿਧਾਨ ਦੇ ਪਿੱਛੇ ਕਿੰਨੀ ਘਾਲਣਾ ਘਾਲੀ ਹੈ ਸਾਡੇ ਲੋਕਾਂ ਨੇ, ਦੇਸ਼ ਦੇ ਲੋਕਾਂ ਨੇ, ਉਹਦੇ ਬਾਰੇ ਤੁਹਾਨੂੰ ਜਾਣੂ ਕਰਾਉਣਾ ਹੈ। ਜੇ ਮੈਂ ਸਗਰ बघेल सर, अगर मैं एक लाइन में व्याख्या करूं इस संविधान के बारे में, तो सीधा सीधा एक ही है कि पहले हम प्रजा हुआ करते थे, लेकिन संविधान आने के बाद हम इस देश के नागरिक बन गए। ਪਹਿਲਾਂ ਅਸੀਂ ਰਾਜੇ ਮਹਾਰਾਜਿਆਂ ਦੀਆਂ ਪ੍ਰਜਾ ਹੀ ਹੋਇਆ ਕਰਦੇ ਸੀ ਮਿੱਤਰੋ। ਇਸ ਸੰਵਿਧਾਨ ਨੇ ਸਾਨੂੰ ਜਿਉਣ ਦਾ ਹੱਕ ਦਿੱਤਾ, ਉੱਚੀ ਆਵਾਜ਼ ਬੁਲੰਦ ਕਰਨ ਦਾ ਹੱਕ ਦਿੱਤਾ। ਇਸ ਸੰਵਿਧਾਨ ਨੇ ਛੂਆ ਛੂਤ ਤੋਂ ਜਿਹੜਾ ਆ ਫਲਾਣੇ ਨਲਕੇ ਤੋਂ ਨਹੀਂ ਪੀਊਗਾ, ਆ ਫਲਾਣਾ ਪਾਣੀ ਨਹੀਂ ਪੀਊਗਾ, ਇਹ ਹੱਕ ਉਦੋਂ ਮਿਲਿਆ। ਔਰ ਇਸ ਸੰਵਿਧਾਨ ਦੀ ਉਲੰਘਣਾ ਕੌਣ ਕਰਦਾ ਹੈ? ਆਰਐਸਐਸ। ਆਰਐਸਐਸ ਇਹ ਸੌ ਵਰੇ ਪੁਰਾਣਾ ਸੰਗਠਨ ਹੈ ਆਰਐਸਐਸ, ਜਿਹੜਾ ਬੀਜੇਪੀ ਨੂੰ ਚਲਾਉਂਦਾ ਹੈ, ਜਿਹਦਾ ਹੈੱਡਕੁਆਟਰ ਨਾਗਪੁਰ ਚ ਹੈ। ਇਹ ਉੱਨੀ ਸੌ ਪੱਚੀ ਚ, ਸਤੰਬਰ ਉੱਨੀ ਸੌ ਪੱਚੀ ਨੂੰ ਆਰਐਸਐਸ ਦਾ ਗਠਨ ਹੋਇਆ ਤੇ ਉਹਨਾਂ ਨੇ ਐਲਾਨ ਕੀਤਾ ਕਿ ਸਾਡੇ ਆਰਐਸਐਸ ਦੀ ਮੈਂਬਰ ਕੋਈ ਔਰਤ ਨਹੀਂ ਬਣ ਸਕਦੀ, ਕੋਈ ਵੀ ਜਨਨੀ ਨਹੀਂ ਬਣ ਸਕਦੀ। ਇਹ ਫਰਮਾਨ ਜਾਰੀ ਕਰਤਾ। ਜਿਹੜੀਆਂ ਔਰਤਾਂ ਇਹ ਸੰਵਿਧਾਨ ਦੀਆਂ ਨਿਰਮਾਤਾ, ਅਗਰ ਔਰਤ ਨਾ ਹੁੰਦੀ ਤਾਂ ਇਹ ਦੁਨੀਆ ਸਿਰਜੀ ਨਹੀਂ ਜਾਣੀ ਸੀ, ਅਗਰ ਇਹ ਔਰਤ ਨਾ ਦਿੰਦੀ ਹੁੰਦੀ। ਕਾਂਗਰਸ ਪਾਰਟੀ ਨੇ ਇੱਕ ਸੁਨੇਹਾ ਦਿੱਤਾ, ਸੁਣੋ ਧਿਆਨ ਨਾਲ। ਦਸੰਬਰ ਤਿੰਨ ਮਹੀਨਿਆਂ ਬਾਅਦ ਜਾਣ ਬੁੱਝ ਕੇ ਇਹ ਸੁਨੇਹਾ ਦਿੱਤਾ ਕਿ ਤੁਸੀਂ ਔਰਤ ਤੇ ਬੈਨ ਲਾਇਆ, ਔਰ ਦਸੰਬਰ ਉੱਨੀ ਸੌ ਪੱਚੀ ਚ ਪਹਿਲੀ ਔਰਤ ਸਰੋਜਨੀ ਨਾਇਡੂ ਨੂੰ ਕਾਂਗਰਸ ਪਾਰਟੀ ਦਾ ਪ੍ਰਧਾਨ ਬਣਾ ਕੇ ਦੱਸਿਆ ਕਿ ਔਰਤ ਦੀ ਅਹਿਮੀਅਤ ਇਸ ਦੇਸ਼ ਦੇ ਅੰਦਰ ਬਰਕਰਾਰ ਰਹੇਗੀ। ਇਹ ਕਾਂਗਰਸ ਪਾਰਟੀ ਹੈ। ਅੱਜ ਰਾਹੁਲ ਗਾਂਧੀ ਤੋਂ ਤਕਲੀਫ ਕੀ ਹੈ ਬੀਜੇਪੀ ਨੂੰ? ਸੋਨੀਆ ਗਾਂਧੀ ਤੋਂ ਕੀ ਤਕਲੀਫ ਹੈ? ਇਹ ਤਕਲੀਫ ਹੈ ਕਿ ਜਦ ਤੱਕ ਗਾਂਧੀ ਪਰਿਵਾਰ ਜਿੰਦਾ ਹੈ, ਜਦ ਤੱਕ ਇਹ ਰਾਹੁਲ ਗਾਂਧੀ ਜਿੰਦਾ ਹੈ, ਤਦ ਤੱਕ ਆਰਐਸਐਸ ਦੀ ਵਿਚਾਰਧਾਰਾ ਇਸ ਦੇਸ਼ ਤੇ ਲਾਗੂ ਨਹੀਂ ਹੋ ਸਕਦੀ। ਔਰ ਇਕਵੰਜਾ ਸਾਲ, ਇਕਵੰਜਾ ਸਾਲ ਦੇਸ਼ ਦਾ ਦੇਸ਼ ਦਾ ਤਿਰੰਗਾ ਝੰਡਾ ਆਰਐਸਐਸ ਦੇ ਹੈੱਡਕੁਆਟਰ ਤੇ ਨਹੀਂ ਲਹਿਰਾਇਆ, ਕਿਉਂਕਿ ਜਦੋਂ ਉੱਨੀ ਸੌ ਸੰਤਾਲੀ ਤੋਂ ਬਾਅਦ ਦੇਸ਼ ਨੇ ਆਪਣਾ ਝੰਡਾ ਬਣਾਇਆ ਤਾਂ ਉਸ ਤੋਂ ਬਾਅਦ ਆਰਐਸਐਸ ਨੇ ਕਿਹਾ।
ਆਰਐਸਐਸ ਨੇ ਕਿਹਾ ਕਿ ਇਹਦੇ ਚ ਜਿਹੜੇ ਤਿੰਨ ਰੰਗ ਹੈ, ਉਹ ਅਸ਼ੁਭ ਰੰਗ ਹੈ। ਇਸ ਕਰਕੇ ਉਹਨਾਂ ਨੇ ਇਕਵੰਜਾ ਸਾਲ ਆਰਐਸਐਸ ਦੇ ਹੈੱਡਕੁਆਟਰ ਤੇ ਦੇਸ਼ ਦਾ ਤਿਰੰਗਾ ਨਹੀਂ ਲਹਿਰਾਇਆ। ਤੇ ਜੇ ਰਾਹੁਲ ਗਾਂਧੀ, ਅਗਰ ਰਾਹੁਲ ਗਾਂਧੀ ਸਵਾਲ ਪੁੱਛ ਲੈਂਦਾ ਮੋਦੀ ਤੋਂ ਕਿ ਕਿੰਨੇ ਜਹਾਜ਼ ਡਿੱਗੇ ਐ ਇਸ ਜੰਗ ਦੇ ਦਰਮਿਆਨ, ਮੈਨੂੰ ਨੁਕਸਾਨ ਦੱਸਿਆ ਜਾਵੇ, ਮੈਂ ਤਿਰੰਗੇ ਦਾ ਸਨਮਾਨ ਕਰਦਾ ਹਾਂ, ਮੈਂ ਦੇਸ਼ ਦੀ ਸੇਵਾ, ਦੇਸ਼ ਦੀ ਫੌਜ ਨੂੰ ਸਲਾਮ ਕਰਦਾ ਹਾਂ, ਤਾਂ ਰਾਹੁਲ ਗਾਂਧੀ ਨੂੰ ਕਿਹਾ ਜਾਂਦਾ ਇਹਨੂੰ ਪਾਕਿਸਤਾਨ ਭੇਜ ਦਿਓ। ਤੇ ਆਰਐਸਐਸ ਜਿਹਨੇ ਇਕਵੰਜਾ ਸਾਲ ਤਿਰੰਗਾ ਲਹਿਰਾਉਣ ਹੀ ਨਹੀਂ ਦਿੱਤਾ, ਇੱਕ ਸੌ ਸਾਲਾਂ 'ਚ ਛੇ ਹੀ ਪ੍ਰਧਾਨ ਹੋਏ ਆ, ਮੁਖੀ ਹੋਏ ਆ ਆਰਐਸਐਸ ਦੇ ਛੇ। ਇੱਕ ਗਵਾਲਕਰ ਗਵਾਲਕਰ ਨਾਮ ਦਾ ਮੁਖੀ ਹੁੰਦਾ ਸੀ ਜਿਹੜਾ ਉੱਨੀ ਸੌ ਚਾਲੀ ਤੋਂ ਲੈ ਕੇ ਤਿਹੱਤਰ ਤੱਕ ਰਿਹਾ। ਉਹਨੇ ਕਿਤਾਬ ਲਿਖੀ ਹੈ, ਉਸ ਕਿਤਾਬ ਦਾ ਨਾਮ ਹੈ ਬੰਚ ਆਫ ਥਾਟਸ, ਕਿ ਮੇਰੇ ਵਿਚਾਰਾਂ ਦਾ ਇੱਕ ਆਹ ਮੈਂ ਮੁੱਠਾ ਤੁਹਾਨੂੰ ਲਿਖ ਕੇ ਦੇ ਰਿਹਾ, ਮੇਰੇ ਵਿਚਾਰ ਹੈ, ਬਹੁਤ ਸਾਰੇ ਮੇਰੇ ਵਿਚਾਰਾਂ ਦੀਆਂ ਇਹ ਮੈਂ ਲਿਖੇ, ਤੇ ਦੋ ਸੌ ਅਠੱਤੀਵੇਂ ਸਫੇ ਤੇ ਲਿਖਿਆ ਕਿ ਮੈਂ ਇਸ ਸੰਵਿਧਾਨ ਨੂੰ ਨਹੀਂ ਮੰਨਦਾ, ਇਹ ਦੂਜੇ ਦੇਸ਼ਾਂ ਤੋਂ ਚੱਕੇ ਹੋਏ ਕਾਗਜ਼ ਹਨ ਤੇ ਇਹ ਮੈਂ ਇਸ ਸੰਵਿਧਾਨ ਨੂੰ ਨਹੀਂ ਮੰਨਦਾ। ਇਹ ਬੰਚ ਆਫ ਥਾਟਸ ਗਵਾਲਕਰ ਨੇ ਲਿਖਿਆ। ਇਸੇ ਕਰਕੇ ਜਿਹੜੀ ਆਰਐਸਐਸ ਜਮਾਤ ਹੈ, ਜਿਹੜੀ ਅੱਜ ਦੇਸ਼ ਨੂੰ ਚਲਾ ਰਹੀ ਹੈ, ਬੀਜੇਪੀ ਨੂੰ ਚਲਾ ਰਹੀ ਹੈ, ਅਮਿਤ ਸ਼ਾਹ ਨੇ ਥੋੜੇ ਦਿਨ ਪਹਿਲਾਂ ਕਿਹਾ ਕਿ ਕਿਆ ਅੰਬੇਦਕਰ ਅੰਬੇਦਕਰ ਲਗਾ ਰੱਖੀ ਹੈ ਰਾਜਿਆ ਸਭਾ 'ਚ ਇਤਨੀ ਬਾਰ। ਕਹਿੰਦਾ ਅਗਰ ਰੱਬ ਦਾ ਨਾਂ ਲੈ ਲੈਂਦੇ ਤਾਂ ਤੁਹਾਡਾ ਸਵਰਗਾਂ ਦੇ ਵਿੱਚ ਤੁਹਾਨੂੰ ਜਗ੍ਹਾ ਮਿਲ ਜਾਣੀ ਸੀ। ਇਹ ਇਹ ਵਿਚਾਰ ਸਨ ਦੇਸ਼ ਦੇ ਗ੍ਰਹਿ ਮੰਤਰੀ ਦੇ ਬਾਬਾ ਸਾਹਿਬ ਅੰਬੇਦਕਰ ਦੇ ਪ੍ਰਤੀ। ਕਾਂਗਰਸ ਪਾਰਟੀ ਨੇ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾਇਆ ਇਸ ਦੇਸ਼ 'ਚ। ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਇੱਥੇ ਸੂਈ ਨਹੀਂ ਬਣਦੀ ਸੀ। ਇਹ ਉਹ ਕਾਂਗਰਸ ਪਾਰਟੀ ਹੈ। ਜੇ ਇਹ ਸਾਰੀਆਂ ਗੱਲਾਂ ਵੀ ਛੱਡ ਦਿਓ ਵੀ ਕਾਂਗਰਸ ਪਾਰਟੀ ਨੇ ਨਾ ਭਾਖੜਾ ਡੈਮ ਬਣਾਇਆ, ਨਾ ਏਅਰਪੋਰਟ ਬਣਾਏ, ਨਾ ਰੇਲ ਗੱਡੀਆਂ ਚਲਾਈਆਂ, ਨਾ ਯੂਨੀਵਰਸਿਟੀਆਂ ਬਣਾਈਆਂ, ਨਾ ਆਈਆਈਟੀ ਆਈਆਈਐਮ ਬਣਾਏ, ਤਾਂ ਕਾਂਗਰਸ ਪਾਰਟੀ ਨੇ ਇੱਕ ਕੰਮ ਜ਼ਰੂਰ ਕੀਤਾ। ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਲਾ ਦੇਸ਼, ਇਸ ਦੇਸ਼ ਦੇ ਵਿੱਚ ਭਾਈਚਾਰਕ ਸਾਂਝ ਕਾਂਗਰਸ ਪਾਰਟੀ ਨੇ ਟੁੱਟਣ ਨਹੀਂ ਦਿੱਤੀ, ਚਾਹੇ ਉਹ ਹਿੰਦੂ ਸੀਗਾ, ਚਾਹੇ ਉਹ ਮੁਸਲਮਾਨ ਸੀਗਾ, ਚਾਹੇ ਉਹ ਸਿੱਖ ਸੀਗਾ। ਠੀਕ ਨਾਗਰਾ ਸਾਹਿਬ ਕਹਿੰਦੇ ਸੀ, ਮੇਰੇ ਨਾਨਕ ਦਾ ਫਰਮਾਨ, ਨਾਨਕ ਕੀ ਜਾਤ, ਇਹ ਮੇਰੇ ਗੁਰੂ ਨਾਨਕ ਦਾ ਫਰਮਾਨ ਤੇ ਪਹਿਰਾ ਦਿੱਤਾ ਸਾਡੀ ਕਾਂਗਰਸ ਪਾਰਟੀ ਨੇ। ਦੇਸ਼ ਦਾ ਪਹਿਲਾ ਸਾਡਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ, सर, सर, लोग कहते हैं कांग्रेस ने क्या किया। एक बार कल नेहरू जी की डेथ एनिवर्सरी थी तो मैंने बताया कि जब नेहरू जी देश के प्रधानमंत्री बने, एक औरत ने आके उनका कॉलर पकड़ लिया। ਦੇਸ਼ ਦੇ ਪ੍ਰਧਾਨ ਮੰਤਰੀ ਦਾ ਕਾਲਰ ਫੜ ਲਿਆ। ਤੁਸੀਂ ਐਮਐਲਏ ਦਾ ਕਾਲਰ ਫੜ ਸਕਦੇ ਹੋ? ਬੋਲੋ ਬਈ, ਕੋਈ ਬੰਦਾ ਐਮਐਲਏ ਦਾ ਕਾਲਰ ਫੜ ਸਕਦਾ ਹੈ? ਇੱਥੋਂ ਫੜ ਸਕਦੇ ਹੋ? ਉੱਚੀ ਬੋਲੋ। ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਪਹਿਲਾ ਨਹਿਰੂ ਕਾਂਗਰਸ ਦਾ, ਕੱਲ ਉਹਨਾਂ ਦੀ ਡੈਥ ਐਨਵਰਸਰੀ ਸੀਗੀ, ਬਰਸੀ ਸੀ, ਤੇ ਮਿਲਿਆ ਤੇ ਨਹਿਰੂ ਸਾਹਿਬ ਨੇ ਕੀ ਜਵਾਬ ਦਿੱਤਾ ਪਤਾ ਹੈ? ਇਹ ਲਿਖਿਆ ਕਿਤਾਬ ਦੇ ਵਿੱਚ। ਕਹਿੰਦਾ ਮਾਤਾ ਜੀ, ਤੁਹਾਨੂੰ ਇਹ ਮਿਲਿਆ ਕਿ ਅੱਜ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਕਾਲਰ ਫੜਨ ਦੀ ਜੁਰਤ ਕੀਤੀ ਹੈ। ਜੇ ਅੰਗਰੇਜ਼ਾਂ ਦਾ ਰਾਜ ਹੁੰਦਾ ਤੇ ਤੁਹਾਨੂੰ ਅੰਗਰੇਜ਼ਾਂ ਨੇ ਕਾਲੇ ਪਾਣੀ ਭੇਜ ਦੇਣਾ ਸੀ। ਅਗਰ ਮੋਦੀ ਦਾ ਰਾਜ ਹੁੰਦਾ, ਉਹਨੇ ਕਹਿਣਾ ਸੀ ਆ ਬਘੇਲ ਸਾਹਿਬ, ਪੰਜ ਸੌ ਲੋਕਾਂ ਤੇ ਰੇਡ ਹੋਈ ਹੈ ਛੱਤੀਸਗੜ੍ਹ ਦੇ ਵਿੱਚ। ਕਿੰਨੇ ਲੋਕਾਂ ਤੇ? ਸੀਬੀਆਈ, ਈਡੀ, ਇਨਕਮ ਟੈਕਸ। ਅੱਜ ਕਈ ਬੰਦਿਆਂ ਦੀ ਜ਼ਮਾਨਤ ਹੋਈ ਹੈ ਛੇ ਮਹੀਨਿਆਂ ਬਾਅਦ। ਕਿਉਂ? ਉਹ ਕਹਿੰਦੇ ਬਘੇਲ ਸਾਹਿਬ ਰੁਕੋ, लेकिन बघेल साहब कहता है नहीं रुकूंगा नहीं। वो कहते छत्तीसगढ़ में रुको। बघेल साहब ਜਾ ਵੜੇ ਅਸਾਮ, ਅਸਾਮ में ਸਰਕਾਰ ਬਣ ਜਾਣੀ ਸੀ, ਲੇਟ ਗਏ। ਫਿਰ ਗਏ ਝਾਰਖੰਡ, ਝਾਰਖੰਡ ਸਰਕਾਰ ਬਣ ਗਈ ਸਾਡੀ। ਇਸੇ ਤਰ੍ਹਾਂ ਫਿਰ ਗਏ ਹਿਮਾਚਲ, ਹਿਮਾਚਲ ਚ ਸਰਕਾਰ ਬਣੀ। अब आए पंजाब, फिर ईडी ने रेड किया, फिर ईडी ने रेड किया कि बघेल साहब रुक जाओ। बघेल साहब ने कहा बाबा साहब अंबेडकर का संविधान मेरे साथ है, ना रुकूंगा ना झुकूंगा, पकड़ना है पकड़ लो, अंदर देना है अंदर दे लो, लेकिन पंजाब में कांग्रेस पार्टी की सरकार बनाकर आऊंगा। ये भूपेश बघेल जी। ਤਾੜੀ ਠੰਡੀ ਮਾਰ ਦਿਓ ਪਤੰਦਰੋ, ਮੇਰਾ ਤਾਂ ਗਲਾ ਬਹਿ ਗਿਆ। ਮਾਈਕ ਜਜ਼ਬਾ ਹੋਣਾ ਚਾਹੀਦਾ। ਹੋਰ ਕੋਈ ਪ੍ਰਧਾਨ ਬੋਲ ਸਕਦਾ ਬਿਨਾ ਮਾਈਕ ਤੋਂ ਇੰਨਾ ਚਿਰ? ਬੋਲੋ। ਇਹ ਸੋ ਮੇਰੀ ਮੇਰੀ ਤੁਹਾਨੂੰ ਬੇਨਤੀ ਹੈ, ਡਾਕਟਰ ਅਮਰ ਸਿੰਘ ਬਾਰੇ ਠੀਕ ਕਿਹਾ, ਮੈਂ ਉਹਨਾਂ ਦੀ ਹਾਜ਼ਰੀ ਲਾਉਣਾ ਹੈ। ਸਾਨੂੰ ਕੇਵਲ ਡਾਕਟਰ ਅਮਰ ਸਿੰਘ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਨਹੀਂ ਦੱਸਦਾ, ਅੱਜ ਦੁਨੀਆ ਦੇ ਵਿੱਚ ਡਾਕਟਰ ਅਮਰ ਸਿੰਘ ਗਿਆ ਹੈ, ਇਹ ਦੱਸਣ ਗਿਆ ਆਪਦੇ ਦੇਸ਼ ਦੇ ਹਾਲਾਤਾਂ ਦੇ ਬਾਰੇ। ਇਹ ਕਿੱਡੀ ਸਨਮਾਨ ਦੀ ਗੱਲ ਹੈ ਫਤਿਹਗੜ੍ਹ ਵਾਲਿਓ, ਤੁਹਾਡੇ ਵਾਸਤੇ ਬੜੇ ਸਨਮਾਨ ਦੀ। ਉਹ ਡੈਲੀਗੇਸ਼ਨ ਦੇ ਵਿੱਚ ਨਾਭਾ ਸਾਹਿਬ ਦੇ ਬਾਰੇ ਕਿਸ ਤਰ੍ਹਾਂ ਇਸ ਵਿਅਕਤੀ ਨੇ, ਮੇਰੇ ਤੋਂ ਵੀ ਸੀਨੀਅਰ ਹੈ, ਅੱਜ ਕੱਲ ਨਵਾਂ ਮੁੰਡਾ ਆਉਂਦਾ ਹੈ, ਨਵਾਂ ਬੰਦਾ ਆਉਂਦਾ, ਉਹ ਕਹਿੰਦਾ ਮੈਨੂੰ ਅਹੁਦਾ ਦੇ ਦਿਓ, ਨਹੀਂ ਮੈਂ ਚੱਲਿਆ। ਚਾਰ ਵਾਰੀ ਦਾ ਐਮਐਲਏ ਹੈ, ਮੈਂ ਤਿੰਨ ਵਾਰੀ ਦਾ ਮੰਤਰੀ ਬਣਿਆ, ਇਹ ਚਾਰ ਵਾਰੀ ਦੇ ਬਣੇ ਹੈ, ਕਈ ਦੋ ਵਾਰੀ ਦੇ ਬਣੇ ਹੈ, ਲੇਕਿਨ ਬੰਦੇ ਨੇ ਆਪਣੇ ਬਾਪ ਤੇ ਆਪਣੀ ਮਾਂ ਦੀ ਵਿਰਾਸਤ, ਝੰਡਾ ਹੋਰ ਨਹੀਂ ਕਿਸੇ ਦਾ ਫੜਿਆ, ਕਾਂਗਰਸ 'ਚ ਮਰੂੰਗਾ। ਇਹ ਲੋਕਾਂ ਦੇ ਵਿੱਚ ਜਜ਼ਬਾ ਹੋਣਾ ਚਾਹੀਦਾ। ਇਹੋ ਜਿਹੇ ਲੋਕ ਜਿਹੜੇ ਸਾਨੂੰ ਸਿਸਟਮ ਨੂੰ ਸਲਾਮ ਕਰਦੇ ਆ, ਝੰਡੇ ਨੂੰ, ਆਰਗੇਨਾਈਜੇਸ਼ਨ ਨੂੰ ਪਿਆਰ ਕਰਦੇ ਹੋ। ਨਾਗਰਾ ਸਾਹਿਬ ਬੈਠੇ ਆ, ਨਾਗਰਾ ਸਾਹਿਬ ਕਹਿੰਦੇ ਵੀ ਫਤਿਹਗੜ੍ਹ ਸਾਹਿਬ ਤੋਂ ਕਿਸੇ ਨੂੰ ਹੋਰ ਲੜਾ ਲਓ, ਮੈਂ ਪਾਰਟੀ ਦੀ ਸੇਵਾ ਕਰਨ ਲਈ ਤਿਆਰ ਹਾਂ। ਇਹੋ ਜਿਹੇ ਬੰਦੇ ਨਹੀਂ ਮਿਲਦੇ, ਇਹ ਘੱਟ ਲੋਕ ਹੈ ਜਿਹੜੇ ਜ਼ਮੀਨ ਤੋਂ ਥੱਲੇ ਉੱਠ ਕੇ ਇੱਥੋਂ ਤੱਕ ਪਹੁੰਚੇ। ਸੋ ਸਤਿਕਾਰਯੋਗ ਭਰਾਓ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹਣਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਲੜਾਈ ਲੜਦੇ ਰਹਿਣਾ, ਤਕੜੇ ਹੋ ਕੇ ਮਜ਼ਬੂਤੀ ਦੇ ਨਾਲ, ਔਰ ਇਸ ਸਰਕਾਰ ਨੂੰ, ਆ ਜਿਹੜੀ ਝਾੜੂ ਦੀ ਸਰਕਾਰ ਨੂੰ, ਇਹਨੂੰ ਗੋਡਿਆਂ ਪਰਨੇ ਕਰਨਾ ਹੈ, ਕਿਉਂਕਿ ਇਸ ਇਹਨੇ ਬੀਜੇਪੀ ਨਾਲ ਰਲ ਕੇ ਸਾਡੇ ਕਿਸਾਨਾਂ ਤੇ ਅਤਿਆਚਾਰ ਤੇ ਸੰਵਿਧਾਨ ਦੀ ਉਲੰਘਣਾ ਕੀਤੀ ਹੈ। ਸੋ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹਣਾ। ਮੇਰੀ ਇੱਕ ਬੇਨਤੀ ਹੈ, ਘਰ ਆਏ ਮਹਿਮਾਨ ਦਾ ਘਰ ਆਏ ਮਹਿਮਾਨ ਦੀ ਕਿੰਨੀ ਇੱਜ਼ਤ ਕਰੀਏ, ਏਦੂੰ ਵੱਧ ਪੰਜਾਬੀਆਂ ਤੋਂ ਕੋਈ ਨਹੀਂ ਜਾਣਦਾ। ਪੰਜਾਬੀਆਂ ਤੋਂ ਮੈਨੂੰ ਪਤਾ ਹੈ ਟਾਈਮ ਤਕਰੀਬਨ ਸਵਾ ਸੱਤ ਦੇ ਕਰੀਬ ਹੋ ਗਿਆ ਹੈ, ਲੇਕਿਨ ਮੇਰੇ ਲੀਡਰ, ਸਾਡੇ ਲੀਡਰ, ਸਾਡੇ ਇੰਚਾਰਜ ਨੇ ਬੋਲਣਾ ਹੈ ਔਰ ਅਗਲੇ ਦਸ ਮਿੰਟ ਐ ਜਜ਼ਬੇ ਦੇ ਨਾਲ, ਜੋਸ਼ ਦੇ ਨਾਲ, ਜਿਵੇਂ ਸਾਨੂੰ ਗੁਰੂ ਨੇ ਦੱਸਿਆ, ਦੇ ਅਸ਼ਿਵਾਵਰ ਮੋਹੇ ਸ਼ੁਭ ਕਰਮਨ ਤੇ ਕਬਹੂ ਨਾ ਟਰੂੰ, ਨਾ ਟਰੂੰ ਹਰ ਸੋ ਜਬ ਜਾਏ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਉਸ ਜਜ਼ਬਾਤਾਂ ਦੇ ਨਾਲ ਜ਼ਿੰਦਗੀ ਦੇ ਵਿੱਚ ਅਸੀਂ ਹਰ ਕੰਮ ਨੂੰ ਵਿੱਢਣਾ ਹੈ ਤੇ ਹਰ ਕੰਮ ਨੂੰ ਸੰਪੂਰਨ ਅੰਤਿਮ ਸਾਹ ਤੱਕ ਲੈ ਕੇ ਜਾਣਾ ਹੈ। ਇਹੋ ਜਿਹੇ ਸਾਡੇ ਸ਼ਬਦ ਜਿਹੜੇ ਸਾਨੂੰ ਸਾਡੇ ਗੁਰੂਆਂ ਨੇ ਦਿੱਤੇ ਸੀ, ਇਹਨਾਂ ਸ਼ਬਦਾਂ ਦੇ ਵਿੱਚ ਇੰਨੀ ਤਾਕਤ ਹੈ, ਇੰਨੀ ਰੂਹਾਨੀਅਤ ਹੈ ਕਿ ਆਦਮੀ ਕੁਝ ਵੀ ਕਰ ਸਕਦਾ ਹੈ, ਆਦਮੀ ਚ ਵੱਖਰਾ ਕਿਸਮ ਦਾ ਜੋਸ਼ ਆ ਸਕਦਾ ਹੈ। ਸੋ ਮੈਂ ਪੰਜ ਨਾਰੇ ਲਾਵਾਂਗਾ ਤੇ ਉਸ ਤੋਂ ਬਾਅਦ ਛੱਤੀਸਗੜ੍ਹ ਦੇ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ, ਕਾਂਗਰਸ ਪਾਰਟੀ ਦੇ ਜਨਰਲ ਸਕੱਤਰ, ਸੀਡਬਲਯੂਸੀ ਦੇ ਮੈਂਬਰ, ਪੰਜਾਬ ਦੇ ਇੰਚਾਰਜ ਨੂੰ ਬੁਲਾਵਾਂਗੇ। ਪੰਜ ਨਾਰੇ, ਪਰ ਬਾਬਾ ਜੀ ਦੀ ਧਰਤੀ ਦੇ ਬਸ਼ਿੰਦੇ ਹੋ, ਕੋਈ ਵਿਅਕਤੀ, ਕੋਈ ਰਸਨਾ ਵਾਂਝੀ ਨਾ ਰਵੇ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ, ਭੂਪੇਸ਼ ਬਘੇਲ, ਜੈ ਸੰਵਿਧਾਨ।